ਬੱਚੇ ਨੂੰ ਟਿਊਸ਼ਨ ਛੱਡਣ ਜਾਂਦੀ ਹਾਂ, ਲੈਣ ਜਾਂਦੀ ਹਾਂ ਤਾਂ ਮੈਨੂੰ ਰੋਜ਼ ਪੈਂਦੇ ਆ ਡੋਗੀ ਉਹ। ਮੈਨੂੰ ਡੰਡਾ ਲੈ ਕੇ ਜਾਣਾ ਪੈਂਦਾ ਨਾਲ।
ਡੋਗੀ
ਉਹ ਦੋ ਇੱਧਰਲੀ ਸਾਈਡ ਬੈਠੇ ਹੁੰਦੇ, ਦੋ ਇੱਧਰਲੀ, ਇੱਕ ਸਾਹਮਣੇ ਬੈਠਾ ਹੁੰਦਾ, ਪੰਜ ਛੇ ਡੋਗੀ ਬੈਠੇ ਹੁੰਦੇ। ਬੜੀ ਪ੍ਰੋਬਲਮ ਆ ਰਹੀ ਹੈ।
ਇਹ ਨਗਰ ਨਿਗਮ ਨਗਰ ਨਿਗਮ ਨੂੰ ਕਿਹਾ ਨਹੀਂ ਤੁਸੀਂ ਇਲਾਕੇ ਦੇ ਵਿੱਚ ਮੇਨ ਮੋਰਚੇ ਦੇ ਇਲਾਕੇ ਦੇ ਜਿਹੜੇ ਇਲਾਕੇ ਦੇ ਜਿਵੇਂ?
ਨਗਰ ਨਿਗਮ ਨੂੰ ਤਾਂ ਨਹੀਂ, ਪੁਲਿਸ 'ਚ ਕੰਪਲੇਂਟ ਕੀਤੀ ਹੈ ਪਹਿਲਾਂ, ਪਰ ਸੁਣਵਾਈ ਨਹੀਂ ਕੋਈ ਹੋਈ।
ਅੱਛਾ ਜੀ। ਅੱਛਾ, ਡੋਗੀ ਦਾ ਕੋਈ ਕਾਰਵਾਈ ਨਹੀਂ ਕਰ ਰਹੇ ਇੱਥੇ?
ਨਹੀਂ, ਕੋਈ ਨਹੀਂ ਕਾਰਵਾਈ ਕਰ ਰਿਹਾ।
ਕੀ ਇਹ ਇੰਨੇ ਡੋਗੀ ਆ ਕਿੱਦਾਂ ਗਏ ਇੱਥੇ?
ਉਹ ਬਾਹਰੋਂ ਲੈ ਆਉਂਦੇ ਆ, ਜਿਹੜੇ ਪਾਲਦੇ ਆ ਨਾ, ਉਹ ਬਾਹਰੋਂ ਲੈ ਆਉਂਦੇ ਚੁੱਕ ਚੁੱਕ ਕੇ ਛੋਟੇ ਛੋਟੇ ਡੋਗੀਆਂ ਨੂੰ। ਫਿਰ ਉਹ ਵੱਡੇ ਹੋ ਜਾਂਦੇ ਆ, ਫਿਰ ਬਾਈਟ ਕਰਨ ਲੱਗ ਜਾਂਦੇ ਆ ਉਹ।
ਤੇ ਲੋਕ ਅੱਛਾ, ਲੱਗਦਾ ਵੀ ਕੋਈ ਇਲਾਕੇ ਦੇ ਬੰਦੇ ਜਾਂ ਕੋਈ ਜਿਹੜੇ ਡੋਗੀ ਪਾਲੇ ਇੱਥੇ ਇਲਾਕੇ ਦੇ ਬੰਦੇ ਆ?
ਹਾਂਜੀ, ਇੱਕ ਲੇਡੀ ਹੈ, ਉਹ ਹੀ ਪਾਲਦੀ ਹੈ ਜੀ।
ਅੱਛਾ, ਉਹ ਲੇਡੀ ਨੇ ਪਾਲੇ ਆ।
ਹਾਂਜੀ ਹਾਂਜੀ, ਉਹਨੇ ਪਾਲੇ ਹੋਏ ਆ।
ਉਹਦੇ ਖਿਲਾਫ ਸ਼ਿਕਾਇਤ ਨਹੀਂ ਕੀਤੀ ਇੱਥੇ ਕੋਈ?
ਕੀਤੀ ਸੀ, ਇੱਕ ਵਾਰੀ ਅਸੀਂ ਗਏ ਸੀ ਪੁਲਿਸ ਚੌਂਕੀ ਵੀ, ਪਰ ਕਾਰਵਾਈ ਕੋਈ ਨਹੀਂ ਹੋਈ।
ਡਰ ਹੈ?
ਹਾਂਜੀ, ਡਰ ਪੂਰਾ। ਬੱਚਿਆਂ ਨੂੰ ਤੁਹਾਨੂੰ ਦੱਸਿਆ, ਛੋਟੇ ਛੋਟੇ ਬੱਚੇ ਬਾਹਰ ਜਾ ਹੀ ਨਹੀਂ ਸਕਦੇ, ਅਸੀਂ ਨਹੀਂ ਜਾ ਸਕਦੇ ਖੁਦ ਵੱਡੇ। ਸ਼ੂਗਰ ਦੇ ਮਰੀਜ਼ ਆ, ਕੱਟ ਲਿਆ ਤੇ ਫਿਰ ਹੋਰ ਪ੍ਰੋਬਲਮ ਆ ਜਾਏਗੀ।
ਮੁਸ਼ਕਿਲ ਬਹੁਤ ਆ ਰਹੀ ਹੈ ਜੀ। ਠੀਕ ਆ ਜੀ, ਸਾਈਕਲ 'ਤੇ ਜਾਂਦੇ ਆ, ਬੱਚਿਆਂ ਨੂੰ ਬੱਚਿਆਂ ਨੂੰ ਘੇਰ ਲੈਂਦੇ ਆ, ਮੂਹਰੇ ਸੁੱਟ ਲੈਂਦੇ ਆ। ਠੀਕ ਹੈ ਜੀ, ਇਹ ਸਭ ਤੋਂ ਵੱਡੀ ਇੱਕ ਪ੍ਰੋਬਲਮ ਇਹ ਆ। ਜਦੋਂ ਮੈਡਮ ਨੇ ਮੈਨੂੰ ਬੁਲਾਇਆ ਗਿਆ, ਮੈਡਮ ਕਹਿ ਰਹੀ ਹੈ, ਮੈਂ ਜਿੰਨਾ ਚਿਰ ਫੀਡ ਪਾ ਰਹੀ ਹਾਂ, ਉਨਾ ਚਿਰ ਮੇਰੀ ਜ਼ਿੰਮੇਵਾਰੀ ਹੈ, ਉਸ ਤੋਂ ਬਾਅਦ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਹਾਂ ਸਰ, ਕੀ ਕਹਿੰਦੇ
ਦੇਖੋ ਜੀ, ਇਹ ਜਿਹੜੇ ਡੋਗਸ ਹੈਗਾ, ਇਹ ਮਸਲਾ ਤਾਂ ਬੜਾ ਹੁਣ ਇਸ ਵੇਲੇ ਖਤਰਨਾਕ ਹੈ, ਕਿਉਂਕਿ ਡੋਗ ਬਾਈਟਸ ਕਰਦੇ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ। ਸੈਰ ਅਸੀਂ ਕਰ ਨਹੀਂ ਸਕਦੇ, ਕੋਈ ਨਹੀਂ ਸੈਰ ਕਰ ਸਕਦਾ, ਅਤੇ ਉਹਨਾਂ ਨੂੰ ਇਕੱਠੇ ਕਰਕੇ ਲਿਆਉਂਦੇ ਆ ਅਤੇ ਆਪਣੇ ਘਰ ਦੇ ਮੂਹਰੇ ਫੀਡ ਕਰਦੇ ਆ, ਅਤੇ ਉਸ ਤੋਂ ਬਾਅਦ ਉਹ ਉਹਨਾਂ ਦੀ ਰਿਸਪੋਂਸੀਬਿਲਟੀ ਖਤਮ ਹੋ ਗਈ ਸਾਡੇ। ਬਾਈਟ ਕਰੇ, ਕੁਛ ਕਰੇ, ਅਤੇ ਇਹਦਾ ਕੋਈ ਹੱਲ ਹੋਣਾ ਚਾਹੀਦਾ ਜੀ ਪੱਕਾ ਤੌਰ 'ਤੇ, ਅਤੇ ਤਾਂ ਕਿ ਇੱਦਾਂ ਲੋਕਾਂ ਨੂੰ ਇਹ ਸਮੱਸਿਆ ਨਾ ਆਵੇ।
ਸਾਰੇ ਸੈਕਟਰੀ ਹੈ, ਤੁਸੀਂ ਸਾਰੇ ਬੰਦੇ ਇਕੱਠੇ ਹੋਏ ਆ, ਤੁਹਾਡੇ ਡੋਗ ਨਹੀਂ ਸੰਭਾਲੇ ਜਾਂਦੇ ਕਿ ਲੜੂਗਾ?
ਹਾਂਜੀ। ਉਹ ਨਹੀਂ ਮੈਡਮ ਹੈਗੇ ਆ ਜੀ, ਉਹ ਜਿਹੜੇ ਕਰਦੇ ਆ, ਅਤੇ ਉਹਨਾਂ ਨੂੰ ਬੜੀ ਬੜੀ ਸ ਕਿਹਾ ਵੀ ਇਹ, ਬੜੇ ਲੋਕਾਂ ਨੇ ਕਿਹਾ, ਪਰ ਉਹ ਮੰਨਦਾ ਨਹੀਂ ਕੋਈ ਵੀ। ਕਾਰਨ ਇਹ ਹੈ।
ਕੀ ਕਾਰਵਾਈ ਚਾਹੁੰਦੇ ਹੋਣੀ ਚਾਹੀਦੀ?
ਕਾਰਵਾਈ 'ਤੇ ਪ੍ਰੋਪਰ ਪੂਰੀ ਕਾਰਵਾਈ ਹੋਵੇ ਜੀ, ਤਾਂ ਕਿ ਇਹਨਾਂ ਦਾ ਲੋਕਾਂ ਨੂੰ ਬੱਚੇ ਖੇਡ ਸਕਣ, ਜਿਹੜੇ ਸੈਰ ਕਰਨ ਵਾਲੇ ਸੈਰ ਕਰ ਸਕਣ, ਅਤੇ ਜਾਂ ਤਾਂ ਅਗਲਾ ਉਹਨੂੰ ਆਪਣੇ ਘਰ 'ਚ ਵਿੱਚ ਰੱਖੇ, ਗਲੀਆਂ ਦੇ ਵਿੱਚ ਫੀਡ ਨਾ ਹੋਵੇ ਕੋਈ ਵੀ ਤਰ੍ਹਾਂ।
ਹਾਂ ਮੈਡਮ, ਮੈਡਮ, ਕੀ ਮੁਸ਼ਕਿਲ ਆ ਰਹੀ ਹੈ ਇਲਾਕੇ ਦੇ ਤੁਹਾਨੂੰ?
सर, मेन तो यही है कि बच्चे खेल नहीं पा रहे हैं, साइकिलिंग नहीं कर पा रहे हैं। अगर बच्चे साइकिलिंग करते हैं तो कुत्ते उनको काटते हैं, तो हमें अपने घर के आगे भी ये है कि डंडा लेके खड़ा होना पड़ रहा है, कि पहरेदारी करनी पड़ रही है। अपने घर के आगे भी प्रॉब्लम आ रही है। तो प्यार से भी काफ़ी समझा लिया उनको, तो मान नहीं रहे हैं। अब देखो, और ये जो हैं बिन्नी, ये तो दो तीन बार पुलिस में भी जा चुके हैं, तो इनको तो बहुत ज़्यादा तंग किया हुआ है इनके तो।
ਹਾਂਜੀ ਮੈਡਮ, ਕਿੱਦਾਂ ਦੀ ਮੁਸ਼ਕਿਲ ਆ ਰਹੀ ਹੈ ਇਲਾਕੇ ਦੇ ਵਿੱਚ? ਕਹਿੰਦੇ ਡੋਗੀਆਂ ਤੋਂ ਬੜੇ ਪਰੇਸ਼ਾਨ ਹੋ ਤੁਸੀਂ ਲੋਕ।
ਅਸੀਂ ਪਰੇਸ਼ਾਨ ਹਾਂ ਸਰ, ਸਾਡੇ ਬੱਚੇ ਖੇਡਣੇ, ਅਸੀਂ ਘਰ 'ਚ ਕੈਦ ਹੋਏ ਹਾਂ। ਬੱਚੇ ਸਾਡੇ ਖੇਡਣੋਂ ਬੰਦ ਕਰ ਗਏ, ਗਲੀ 'ਚ ਅਸੀਂ ਨਿਕਲ ਨਹੀਂ ਸਕਦੇ। ਇਸ ਤੋਂ ਵੱਡੀ ਸਜ਼ਾ ਸਾਡੇ ਘਰ 'ਚ ਸਾਡੇ ਲਈ ਕੀ ਹੈ, ਤੁਸੀਂ ਦੱਸੋ? ਅਸੀਂ ਕੈਦੀ ਬਣੇ ਹੋਏ ਹਾਂ ਆਪਦੇ ਘਰ 'ਚ, ਇੰਨੇ ਔਖੇ ਹਾਂ ਅਸੀਂ ਗਲੀ 'ਚ।
ਬੱਚਿਆਂ ਨੂੰ ਜੇ ਛੱਡਣ ਜਾਂਦੇ ਡਰ ਨਹੀਂ ਲੱਗਦਾ ਵੀ ਡੋਗੀ ਮਗਰ ਪੈ ਜਾਂਦੇ?
ਅਸੀਂ ਘਰ ਨਿਕਲ ਡੰਡੇ ਤੋਂ ਬਿਨਾਂ ਘਰੋਂ ਨਿਕਲ ਹੀ ਨਹੀਂ ਸਕਦੇ ਜੀ। ਅਸੀਂ ਨਿਕਲ ਹੀ ਨਹੀਂ ਸਕਦੇ ਜੀ, ਅਸੀਂ ਨਿਕਲ ਹੀ ਨਹੀਂ ਸਕਦੇ ਘਰ 'ਚ।
ਇੰਨਾ
ਜਾਂ ਵੱਡੇ ਨੂੰ ਨਾਲ ਦੇ ਪਾਪਾ ਜਾਂਦੇ ਨੇ ਜਾਂ ਬੱਚਿਆਂ ਨਾਲ ਡੰਡੇ ਚੱਕਣੇ ਪੈਂਦੇ, ਅਸੀਂ ਨਿਕਲ ਨਹੀਂ ਸਕਦੇ ਘਰੋਂ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋਣੀ ਚਾਹੀਦੀ ਹੈ ਇੱਦਾਂ ਕਿੱਦਾਂ?
ਇਹ ਇਹ ਕਾਰਵਾਈ ਕੈਸੀ ਚੱਲ- ਹੋਣੀ ਚਾਹੀਦੀ ਤੁਹਾਡੇ ਸਾਹਮਣੇ? ਹਾਂਜੀ ਹਾਂ ਮੈਡਮ, ਕੀ ਹੋਣਾ ਚਾਹੀਦਾ ਤੁਹਾਡੇ ਸਾਹਮਣੇ ਦੇਖੋ?
ਦੇਖੋ, ਡੋਗਸ ਅਸੀਂ ਵੀ ਰੱਖੇ ਆ, ਪਰ ਆਪਣੇ ਟ੍ਰੇਨਡ ਡੋਗਸ ਨੇ, ਕੋਈ ਕਿਸੇ ਨੂੰ ਕੱਟਣ ਨੂੰ ਨਹੀਂ ਪੈਂਦੇ। ਅਸੀਂ ਇਹ ਚਾਹੁੰਦੇ ਹਾਂ ਕਿ ਉਹ ਆਪਣੀ ਜਾਂ ਤਾਂ ਰਿਸਪੋਂਸੀਬਿਲਟੀ ਪ੍ਰੋਪਰ ਲਵੇ, ਇਹ ਤਾਂ ਨਹੀਂ ਕਿ ਖਾਲੀ ਫੀਡ ਕਰਾ ਕੇ ਅਤੇ ਪਿੱਛੇ ਹੋ ਜਾਣਾ। ਉਹਨਾਂ ਜਾਂ ਤਾਂ ਆਪਣੀ ਰਿਸਪੋਂਸੀਬਿਲਟੀ ਪ੍ਰੋਪਰ ਲਵੇ, ਆਪਣੇ ਅੰਦਰ ਰੱਖੇ ਉਹਨਾਂ ਨੂੰ। ਜੇ ਨਹੀਂ ਰੱਖ ਸਕਦੇ, ਫਿਰ ਇੱਥੇ ਇਸ ਤਰ੍ਹਾਂ ਇਕੱਠਾ ਕਰਨ ਦਾ ਮਤਲਬ ਨਹੀਂ ਹੈ ਡੋਗਸ ਨੂੰ।
ਪਰੇਸ਼ਾਨ ਲੋਕੀ ਪਰੇਸ਼ਾਨ ਹੈ ਇਲਾਕੇ ਦੇ।
ਬਹੁਤ ਜ਼ਿਆਦਾ। ਅਸੀਂ ਦਸ ਮਿੰਟ ਵੀ ਬੱਚੇ ਨੂੰ ਬਾਹਰ ਨਹੀਂ ਛੋੜ ਸਕਦੇ, ਦਸ ਮਿੰਟ ਤਾਂ ਬਹੁਤ ਜ਼ਿਆਦਾ ਨੇ।
ਨਾਮ ਜੀ ਕੇਵਲ ਕ੍ਰਿਸ਼ਨ ਸ਼ਰਮਾ ਹੈ ਜੀ।
ਹਾਂ, ਕਿਹੜਾ ਏਰੀਆ ਪੈਂਦਾ ਜੀ ਤੁਹਾਡਾ?
ਮੇਰਾ ਫੋ ਰੋਜ਼ ਇਨਕਲੇਵ ਸਾਡਾ ਏਰੀਆ ਦਾਦ ਪਿੰਡ ਦੇ ਨਾਲ।
ਕਿਉਂ ਮੁਸ਼ਕਲ ਆ ਰਹੀ ਹੈ ਇਲਾਕੇ ਵਿੱਚ? ਕਿਹੜਾ ਕੀ ਹੈ ਜੀ, ਅੱਜ ਇਕੱਠੇ ਹੋਏ ਆਪਾਂ ਲੋਕ?
ਮੁਸ਼ਕਿਲਾਂ ਦੇਖੋ ਉਹੀ ਆ ਰਹੀਆਂ ਜਿਹੜੀਆਂ ਡੋਗਸ ਦੀ ਤੁਹਾਨੂੰ ਮੈਂ ਦੱਸਿਆ, ਜਿਵੇਂ ਡੋਗਸ ਲਵਰ ਬਹੁਤ ਹੈਗੇ ਇੱਥੇ, ਅਤੇ ਅੱਜ ਕੱਲ੍ਹ ਕੁੱਤਿਆਂ ਦੇ ਕਰਕੇ ਸੁਪਰੀਮ ਕੋਰਟ ਨੇ ਵੀ ਈਵਨ ਆਰਡਰ ਕੱਢਤਾ ਵੀ ਕੁੱਤੇ ਅਸੀਂ ਫਾਲਤੂ ਕੁੱਤੇ ਇੱਦਾਂ ਹੋਣੇ ਨਹੀਂ ਚਾਹੀਦੇ, ਅਤੇ ਲੋਕ ਪਰ ਸਮਝਦੇ ਨਹੀਂ ਗੱਲਾਂ ਨੂੰ।
ਅੱਛਾ ਜੀ।
ਬਹੁਤ ਵਾਰੀ ਉਹਨੂੰ ਸਮਝਾਇਆ ਗਿਆ ਜਾ ਕੇ ਉਹਨਾਂ ਦੇ ਕੋਲ ਜਾ ਕੇ ਪਿਆਰ ਨਾਲ, ਬੜੇ ਤਰੀਕੇ ਨਾਲ, ਜਿਵੇਂ ਸਾਡੀ ਸੁਸਾਇਟੀ ਹੈ, ਅਸੀਂ ਚਾਹੁੰਦੇ ਹਾਂ ਕਿ ਪਿਆਰ ਦਾ ਮਾਹੌਲ ਬਣਿਆ ਰਹੇ, ਪਰ ਉਸ ਮਾਹੌਲ ਨੂੰ ਲੋਕ ਪਸੰਦ ਨਹੀਂ ਕਰਦੇ ਹੈਗੇ। ਲੋਕ ਚਾਹੁੰਦੇ ਆ ਕਿ ਅਸੀਂ ਆਪਣੀ ਮਰਜ਼ੀਆਂ ਕਰਨੀਆਂ ਹੈਗੀਆਂ। ਉਹ ਮਰਜ਼ੀਆਂ ਦੇ ਨਾਲ ਦੂਜੇ ਜਿਹੜੇ ਬੰਦੇ ਆ, ਕਈਆਂ ਦੇ ਗੈਸਟ ਆਉਂਦੇ ਆ, ਕਈਆਂ ਦੇ ਛੋਟੇ ਬੱਚੇ ਆ, ਸਾਡੇ ਪੜੋਸ ਤੋਂ ਛੋਟੇ ਬੱਚੇ ਆ ਜੋ ਬਾਹਰ ਲੈ ਕੇ ਨਿਕਲਦੇ ਆ, ਉਹ ਡੰਡਾ ਲੈ ਕੇ ਨਿਕਲਣਾ ਪੈਂਦਾ। ਇਕੱਲੇ ਬੱਚੇ ਨੂੰ ਅਸੀਂ ਸਕੂਲ ਤੋਂ ਆਉਂਦੇ ਆ ਅਤੇ ਉਹਨਾਂ ਨੂੰ ਅਸੀਂ ਸੰਭਾਲ ਨਹੀਂ ਸਕਦੇ ਹੈਗੇ। ਅਤੇ ਨਿੱਕੇ ਨਿੱਕੀਆਂ ਦਿੱਕਤਾਂ ਹੈਗੀਆਂ, ਦਿੱਕਤਾਂ ਨਿੱਕੀਆਂ ਨਹੀਂ, ਬਹੁਤ ਵੱਡੀਆਂ ਜੇ ਸੋਚੋ ਤਾਂ। ਪਰ ਜੇ ਲੋਕ ਕੋਆਪਰੇਟ ਕਰਨ ਤਾਂ ਇਹ ਮਸਲੇ ਹੱਲ ਹੋ ਸਕਦੇ ਆ, ਨਹੀਂ ਤਾਂ ਫਿਰ ਸਾਨੂੰ ਅਸੀਂ ਪੁਲਿਸ ਕੋਲ ਵੀ ਕੰਪਲੇਂਟ ਕੀਤੀ ਇੱਕ ਦੋ ਵਾਰੀ ਜਾ ਕੇ, ਅਤੇ ਹੋਰ ਸਾਰੇ ਮੁਹੱਲਾ ਨਿਵਾਸੀਆਂ ਨੂੰ ਪ੍ਰੋਬਲਮ ਹੈਗੀ ਹੈ, ਅਤੇ ਇਹ ਥੋੜ੍ਹਾ ਐਡਰੈਸ ਕੀਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਜੀ।
ਕੀ ਲੋਕਾਂ ਦੇ ਕੁੱਤੇ ਪਾਲੇ ਇਲਾਕੇ ਦੇ?
ਹਾਂਜੀ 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 ਕੁੱਤੇ ਪਾਲੇ ਹੋਏ ਜੀ।
ਕਿੱਦਾਂ ਪਾਲੇ, ਕਿੱਦਾਂ ਲੱਗਦਾ ਤੁਹਾਨੂੰ ਕਿੱਦਾਂ?
ਅਵਾਰਾ ਕੁੱਤੇ ਐਕਚੁਅਲੀ ਪਾਲੇ ਨਹੀਂ ਹੋਏ, ਉਹਨਾਂ ਨੂੰ ਅਵਾਰਾ ਕੁੱਤੇ ਕਹਿੰਦੇ ਆ, ਲੋਕੀ ਦਿਖਾਉਂਦੇ ਆ। ਦੇਖੋ, ਪਿਆਰ ਤਾਂ ਪੈਟ ਦਾ ਪੈਟ ਦਾ ਹਰ ਬੰਦੇ ਨੂੰ ਹੁੰਦਾ ਹੈਗਾ, ਅਸੀਂ ਕਿਹੜਾ ਕਿਸੇ ਦੇ ਦੁਸ਼ਮਣ ਆ ਵੀ ਅਸੀਂ ਵੀ ਇਨਸਾਨ।
पेट डॉग से हमें प्रॉब्लम भी नहीं है।
ਅੱਛਾ ਜੀ।
ਪੈਟ ਡੋਗ ਹੋਵੇ ਨਾ, ਉਹਦੀ ਪ੍ਰੋਬਲਮ ਨਹੀਂ ਹੁੰਦੀ, ਉਹ ਤਾਂ ਘਰ ਘਰੇ ਰੱਖੇ ਜਾਂਦੇ ਹੁੰਦੇ ਆ। ਜਿਹੜੇ ਅਵਾਰਾ ਹੁੰਦੇ ਆ ਉਹਨਾਂ ਨੂੰ ਲਿਆਓ, ਫਿਰ ਜਦੋਂ ਤੁਸੀਂ ਉਹਨਾਂ ਨੂੰ ਫੀਡ ਕਰਦੇ ਹੋ ਤਾਂ ਉਹ ਫਿਰ ਡੇ ਬਾਏ ਡੇ ਉਹਨਾਂ ਦੇ ਉਹ ਇਨਕਰੀਜ਼ ਹੋਈ ਜਾਂਦੇ ਆ। ਹੋਰ ਵੀ ਉਹਨਾਂ ਦੀ ਜਿਹੜੀ ਲੋਕ ਆਸੇ ਪਾਸੇ ਦੇ ਕੁੱਤੇ ਆ, ਇਕੱਠੇ ਆ ਜਾਂਦੇ ਆ, ਚੁੱਕ ਚੁੱਕ ਕੇ ਵੀ ਲਿਆਇਆ ਜਾਂਦਾ ਆਸੇ ਪਾਸੇ ਉਹਨਾਂ ਨੂੰ, ਹੈਂ। ਉਹਨਾਂ ਨੂੰ ਫੀਡ ਕਰਦੇ ਆ, ਫੀਡ ਕਰਕੇ ਫਿਰ ਉਹ ਉਹਨਾਂ ਦੀ ਤਾਦਾਦ ਵਧੀ ਜਾਂਦੀ ਆ, ਇੱਥੇ ਉਹ ਬੱਚੇ ਪੈਦਾ ਕਰ ਦਿੰਦੇ ਆ। ਅਤੇ ਉਹ ਹਰ ਡੋਗ ਨੂੰ ਟ੍ਰੇਨ ਥੋੜ੍ਹੀ ਡੋਗ ਆ ਗਿਆ ਉਹ ਵੀ ਟ੍ਰੇਨ ਡੋਗ ਤਾਂ ਸਮਝਦੇ ਆ ਵੀ ਇਹ ਗੈਸਟ ਹੈ, ਇਹਨੂੰ ਆਪਾਂ ਕੁਛ ਨਹੀਂ ਕਹਿਣਾ ਜਾਂ ਮਾਲਕ ਨੇ ਕੁਛ ਕਹਿ ਦਿੱਤਾ। ਪਰ ਅਨਟ੍ਰੇਨ ਡੋਗ ਤਾਂ ਤੁਹਾਨੂੰ ਗੱਡੀਆਂ ਨੂੰ ਵੀ ਰੋਕ ਲੈਂਦੇ ਆ, ਉਹ ਤਾਂ ਕਿਸੇ ਸਕੂਟਰ ਤੋਂ ਭੌਂਕ ਕੇ ਥੱਲੇ ਡਿਗਾ ਦਿੰਦੇ ਬੱਚਿਆਂ ਨੂੰ।
कोई कोई अपना रिश्तेदार है, कोई रिलेटिव है तो भी दिक्कत हैगी।
ਲੱਗਦਾ ਕੀ ਲੱਗਦਾ ਵੀ ਅਹ, ਲੋਕਾਂ ਨੂੰ ਕੀ, ਜਿਹੜੇ ਲੋਕਾਂ ਨੇ ਕੁੱਤੇ ਪਾਲੇ ਹੋਏ ਆ, ਕਿ ਉਹਨਾਂ ਚਾਹੁੰਦੇ ਵੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ ਉੱਪਰ?
ਹਾਂਜੀ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਜੀ। ਦੇਖੋ, ਪਹਿਲੇ ਤਾਂ ਸਾਡੀ ਸੁਸਾਇਟੀ ਨੇ ਬੜੇ ਪਿਆਰ ਨਾਲ ਦੋ ਚਾਰ ਵਾਰੀ, ਉਹ ਵੀ ਵਧ- ਵਧੀਆ ਬੰਦੇ ਆ, ਇਹ ਨਹੀਂ ਗੱਲ ਹੈਗੀ ਵੀ ਅਸੀਂ ਉਹਨਾਂ ਨੂੰ ਪਿਆਰ ਦਾ ਪੁੱਛ ਨਾਲ ਸਮਝਾਇਆ ਹੈਗਾ, ਸਾਰੀ ਕਲੋਨੀ ਨੇ ਵਾਰ ਵਾਰ ਸਮਝਾਇਆ ਜਾ ਕੇ। ਜਦੋਂ ਲੋਕੀ ਨਹੀਂ ਮੰਨਦੇ, ਇੱਕ ਦੋ ਵਾਰੀ ਸਾਡੇ ਰੈਜ਼ੀਡੈਂਟ ਜਿਹੜੇ ਹੈਗੇ ਆ, ਸਾਡੇ ਪੜੋਸੀ ਹੈਗੇ, ਉਹਨਾਂ ਨੇ ਸ਼ਿਕਾਇਤ ਵੀ ਕੀਤੀ, ਅਸੀਂ ਪੁਲਿਸ ਵਾਲਿਆਂ ਕੋਲ ਗਿਆ, ਉਹਨਾਂ ਨੇ ਪਿਆਰ ਪਿਆਰ ਤਰੀਕੇ ਨਾਲ ਸਮਝਾਇਆ। ਪਰ ਜਦੋਂ ਕੋਈ ਸਮਝਦਾ ਹੀ ਨਹੀਂ ਹੈਗਾ, ਫਿਰ ਤਾਂ ਅਲਟੀਮੇਟ ਦੇਖੋ ਉਹਦੇ 'ਤੇ ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਮੀਡੀਆ ਇੱਕ ਇਹੋ ਜਿਹਾ ਸੋਰਸ ਹੈ ਜਿੱਥੋਂ ਲੋਕਾਂ ਨੂੰ ਜਲਦੀ ਸਮਝ ਆ ਜਾਂਦੀ ਹੈ ਵੀ ਬਦਨਾਮੀ ਦਾ ਕਾਰਨ ਹੈ, ਜਾਂ ਪੁਲਿਸ ਨੂੰ ਵੀ ਸਮਝ ਆਉਂਦੀ ਹੈ ਵੀ ਬਹੁਤ ਹੋ ਰਿਹਾ ਹੁਣ।
भाई जी, ਕੀ ਨਾਮ ਹੈ ਤੁਹਾਡਾ?
संजय त्रिपाठी।
ये क्या कहना चाहेंगे आज?
मैं कहना ये चाह रहा हूँ सर, हमारे मोहल्ले के सारे लोग मतलब स्ट्रे डॉग से बहुत परेशान हैं। यहाँ पे कुछ सज्जन ऐसे हैं, कुछ लेडीज़ हैं जो उनको पाल रखी हैं, साथ वाले प्लॉट में उन्होंने हट भी बनाया हुआ है। सुबह शाम उसको दोपहर में तीन तीन चार चार टाइम खाना देते हैं और वो यहीं बैठे रहते हैं। बीस फुट की हमारी गली है, सड़क के बीच में अगर कुत्ता बैठा हो तो बंदा कैसे निकलेगा? अपने रिश्तेदार, कोई काम वाली कोई आता है, कोई बच्चे आते हैं, बहुत दिक्कत हो रही है। सारे लोग बहुत परेशान हैं। हम लोगों ने एप्लीकेशन भी दे रखा है। हमने सोचा चलो आपके थ्रू भी मैसेज एक बार कन्वे करते हैं कि भाई इस पर कुछ जो भी एक्शन हो सके किया जाए।
क्या कानून पास होना चाहिए ऐसे भी डॉगों के ऊपर भी, जैसे ये आवारा डॉगी घूम रहे हैं, उनके जैसे लोग के पाल रहे हैं, उन, उनको जिम्मेवारी लेनी चाहिए आपको?
देखिए, पालतू डॉग्स रखो आप अपने घर में रखो, एक रख लो, दो रख लो, उसमें किसी को कोई एतराज़ नहीं, सब लोग रखते हैं। लेकिन जो ये पूरे गली के कुत्तों को इकट्ठा करना, ये तो समझ में नहीं आता ना। इसके लिए तो कानून बनना ही चाहिए, क्योंकि पहले वाला टाइम तो रहा नहीं कि गाँव है, खुली डुली जगह है, जहाँ मर्जी कुत्ते बैठे हो। अब तो सब कंजस्टेड होता जा रहा है, आदमी के रहने के लिए जगह तो है नहीं, तो कुत्ते कहाँ से इतना इकट्ठा कर पाएगा? तो कानून ज़रूर बनना चाहिए। मैं ये जानवरों के खिलाफ नहीं हूँ, लेकिन एनिमल केवल कुत्ते ही नहीं है ना, एनिमल तो बहुत सारे हैं, तो सबका ध्यान रखो आप। फिर यहाँ पे भैंस के लिए भी बनाओ, गाय के लिए बनाओ, सबका सारा हट बनाओ। एक सिंपल बस, अब लोग लोग बकरे काट रहे हैं, फिर उसको भी रोको।